ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗਗਨਦੀਪ ਸਿੰਘ ਜੀ।
ਗਗਨ ਜੀ, ਕੀ ਮਾਮਲਾ ਹੈ ਤੁਸੀਂ ਇੱਥੇ ਡੀਐਸਪੀ ਹਸਪਤਾਲ ਆਏ?
ਅੱਜ ਮੈਂ ਸਵੇਰੇ ਕੋਈ ਕਰੀਬਨ 11:30 11:45 ਵਜੇ ਮੈਂ ਫੈਕਟਰੀ ਪਹੁੰਚਿਆ ਤੇ ਮੈਂ ਦੇਖਿਆ ਕਿ ਮੇਰੇ ਫਾਦਰ ਸਾਹਿਬ ਤੇ ਮੇਰੇ ਮਦਰ ਕੁਛ ਉੱਥੇ ਕੋਈ ਜ਼ਹਿਰੀਲੀ ਚੀਜ਼ ਖਾ ਬੈਠੇ ਨੇ। ਤੇ ਇਹਦਾ ਮੇਨ ਰੀਜ਼ਨ ਹੈ ਵੀ ਅੱਜ ਮੇਰੇ ਇੱਕ ਲੋਨ ਚੱਲ ਰਿਹਾ ਹੈ IDFC first bank ਤੋਂ, ਤੇ ਉਹਦੀ ਅੱਜ ਤੱਕ 53 ਤੋਂ 55 ਕਿਸ਼ਤਾਂ ਨਾਨ ਸਟਾਪ ਜਾ ਕੇ ਕੋਈ ਇੱਦਾਂ ਦੀ ਕੋਈ ਬਾਉਂਸਿੰਗ, ਕੋਈ ਲੇਟ ਚਾਰਜ ਕੁਛ ਵੀ ਨਹੀਂ ਹੈਗਾ। ਅੱਜ ਪਹਿਲੀ ਵਾਰੀ ਥੋੜ੍ਹਾ ਜਿਹਾ ਮਾਹੌਲ ਪਿੱਛੇ ਟਾਈਟ ਹੋਣ ਕਰਕੇ, ਜੰਗ ਲੱਗਣ ਕਰਕੇ ਤੇ ਥੋੜ੍ਹਾ ਜਿਹਾ ਮਾਹੌਲ ਟਾਈਟ ਹੋਣ ਕਰਕੇ ਪੇਮੈਂਟ ਵੱਲੋਂ ਨਹੀਂ ਆਈ ਤੇ ਪਹਿਲੀ ਕਿਸ਼ਤ ਸਾਡੀ ਲੇਟ ਹੋ ਗਈ। ਉਸ ਦੇ ਬਿਹਾਫ ਤੇ ਇਹਨਾਂ ਨੇ ਪਹਿਲੇ ਤਾਂ ਸਾਨੂੰ ਕਾਲਸ ਰੋਜ਼ ਦੀਆਂ ਘੱਟੋ ਘੱਟ 15 15 20 20 ਕਾਲਸ ਸ਼ੁਰੂਆਤ ਤੋਂ, ਹੁਣ ਅੱਜ ਦੀ ਡੇਟ 'ਚ ਇਹ ਟਾਈਮ ਆ ਗਿਆ, ਸੁਸਾਈਡ ਨੋਟ ਵਿੱਚ ਫਾਦਰ ਸਾਹਿਬ ਨੇ ਲਿਖਿਆ ਕਿ 200 ਕਾਲਸ ਰੋਜ਼ ਦੀਆਂ ਆਉਣ ਲੱਗ ਗਈਆਂ ਇਹਨਾਂ ਦੀਆਂ। ਇਹਨਾਂ ਨੂੰ ਕਿਹਾ ਵੀ ਹੈ ਕਿ ਤੁਹਾਨੂੰ ਬਿਫੋਰ 30 ਤੁਹਾਨੂੰ ਪੇਮੈਂਟ ਮਿਲ ਜਾਏਗੀ, ਬਟ ਫਿਰ ਵੀ ਆਫਟਰ ਆਲ ਹਾਰ ਕੇ ਇੰਨੀ ਗਿਰੀ ਹਰਕਤਾਂ ਕਰਨ ਲੱਗੇ, ਇਹ ਆਪ ਆ ਕੇ ਸਾਨੂੰ ਥ੍ਰੈਟ ਕਰਨ ਲੱਗੇ। ਜਿਹਦੇ ਚੋਂ ਇਹਨਾਂ ਦਾ ਮੈਨੇਜਰ ਹੈਗਾ ਨਰੇਸ਼ ਸ਼ਰਮਾ, ਬਿਲਕੁਲ ਡਰ ਨਹੀਂ ਰਿਹਾ। ਵੀਡੀਓ ਮੇਰੇ ਕੋਲ ਉਹਦੀ ਕੋਲ ਹੈ, ਕਹਿੰਦਾ ਉਹ ਸ਼ਰੇਆਮ ਕਹਿੰਦਾ ਕਿ ਹਾਂ, ਮੇਰੀ ਵੀਡੀਓ ਪਾਓ, ਮੇਰਾ ਨਾਮ ਲਿਖੋ। ਉਹਦੇ ਨਾਲ ਹੋਰ ਦੋ ਸਾਥੀ ਉਹਦੇ ਹੋਰ ਨੇ ਜੀ। ਉਹਨਾਂ ਨੇ ਬੇਝਿਜਕ ਕਹਿੰਦਾ ਕੋਈ ਡਰ ਨਹੀਂ ਉਹਨਾਂ ਨੂੰ। ਤੇ ਮੈਂ ਪ੍ਰਸ਼ਾਸਨ ਤੋਂ ਇਹੀ ਇੱਕ ਮੰਗ ਕਰਾਂਗਾ ਜੀ, ਮੇਰੇ ਮਾਪਿਓ ਬੇਕਸੂਰ ਨੇ, ਉਹਨਾਂ ਨੇ ਸੁਸਾਈਡ ਨਹੀਂ ਕੀਤਾ, ਉਹਨਾਂ ਨੇ ਇੱਕ ਇਨਸਾਨੀਅਤ ਦੀ ਮੌਤ ਹੋਈ ਹੈ, ਇੱਕ ਇਨਸਾਨੀਅਤ ਦੀ ਮੌਤ ਹੋਈ ਹੈ। ਕੋਈ ਅੱਜ ਤੱਕ ਕੋਈ ਸਾਡਾ ਕੋਈ ਲੇਟ ਚਾਰਜਿਸ ਕੋਈ ਕੁਝ ਨਹੀਂ ਹੈਗਾ।
ਬਾਈ ਜੀ, ਕਾਹਦਾ ਲੋਨ ਸੀਗਾ, ਕਾਹਦਾ ਲੋਨ ਖੜਾ ਹੈ?
ਲੈਪ ਲੋਨ ਸੀਗਾ ਭਾਜੀ।
ਫਲੈਟ?
ਲੈਪ ਲੋਨ ਸੀਗਾ ਭਾਜੀ।
ਲੈਪ ਕੀ ਹੁੰਦਾ?
ਲੈਪ ਭਾਜੀ, ਲੈਂਡ ਅਗੇਂਸਟ ਪ੍ਰਾਪਰਟੀ, ਆਪਾਂ ਜਿਹੜੀ ਬਿਜ਼ਨਸ ਵਾਸਤੇ ਆਪਣਾ ਲਿੱਤਾ ਹੋਇਆ ਸੀ। ਹਾਂਜੀ, ਲੈਂਡ ਵਾਸਤੇ ਆਪਾਂ ਲਿੱਤੇ ਹੋਏ ਸੀ, ਪ੍ਰਾਪਰਟੀ ਉੱਤੇ ਲਿੱਤਾ ਸੀ। ਅੱਜ ਤੱਕ ਕੋਈ ਵੀ 53 ਤੋਂ ਲੈ ਕੇ 55 ਕਿਸ਼ਤਾਂ 'ਚ ਇੱਕ ਵੀ ਲੇਟ ਨਹੀਂ ਹੈਗੀ। ਪਹਿਲੀ ਕਿਸ਼ਤ ਲੇਟ ਹੋਈ ਸੀ, ਉਹਨਾਂ ਨੇ ਇੰਨਾ ਕੁ ਸਾਨੂੰ ਥ੍ਰੈਟ ਕਰਤਾ, ਇੰਨਾ ਕੁ ਯਾਨੀ ਕਿ ਧਮਕੀਆਂ ਦਿੱਤੀਆਂ ਉਹਨਾਂ ਨੇ ਕਿ ਜੀ ਉਹਨਾਂ ਨੇ ਫਾਦਰ ਸਾਹਿਬ ਨੇ ਹਾਰ ਕੇ ਇਸ ਚੀਜ਼ ਨੂੰ ਸਟੈਪ ਲਿਆ। ਉਹਨਾਂ ਨੇ ਮੇਰੇ ਮਦਰ, ਹੁਣ ਬਾਜ਼ਾਰ ਬੰਦ ਹੋਣ ਦੇ ਬਾਵਜੂਦ ਵੀ ਸਾਡੇ ਕੋਲ ਆ ਰਹੇ ਨੇ। ਉਹਨਾਂ ਨੂੰ ਕਿਹਾ ਵੀ ਇਹ ਬਾਜ਼ਾਰ ਬੰਦ ਹੈ, 23, 24, 25, 26 ਸਾਡਾ ਬਾਜ਼ਾਰ ਬੰਦ ਹੈ, ਇਸ ਦੇ ਬਾਵਜੂਦ ਵੀ ਉਹ ਆ ਰਹੇ ਨੇ। ਆ ਕੇ ਰੋਜ਼ ਉਹਨਾਂ ਨੂੰ ਕਿਹਾ ਵੀ 30 ਤਰੀਕ ਨੂੰ ਪੇਮੈਂਟ ਮਿਲ ਜੇ, ਉਹ ਫਿਰ ਵੀ ਕਹਿ ਰਹੇ ਨਹੀਂ, ਸਾਨੂੰ ਚਾਹੀਦੀ ਚਾਹੀਦੀ, ਮੈਂ ਇੱਥੇ ਬੈਠਾ, ਮੈਂ ਲੈ ਕੇ ਜਾਣੀ। ਇੱਦਾਂ ਦੇ ਥ੍ਰੈਟ ਸਾਨੂੰ ਕਰ ਰਹੇ ਨੇ ਮੈਨੇਜਰ ਨਾਲ ਉਹਦੇ ਦੋ ਸਾਥੀ, ਇੱਕ ਗੁੰਡਾ ਰਾਜ ਵਾਂਗੂ ਜਿਵੇਂ ਉੱਥੇ। ਔਰ ਮੇਰੇ ਕੋਲ ਵੀਡੀਓ 'ਚ ਮੈਨੇਜਰ ਖੁਦ ਕਹਿ ਰਿਹਾ ਕਿ ਮੈਂ ਨਹੀਂ ਡਰਦਾ ਹੈਗਾ, ਤੁਸੀਂ ਮੇਰਾ ਨਾਮ ਲਿਖੋ ਜੀ। ਹਾਂਜੀ।
ਤੇ ਭਾਜੀ, ਮਾਮਲਾ ਕਦੋਂ ਦਾ ਹੈ?
ਮਾਮਲਾ ਭਾਜੀ ਐਰਕੀ ਮਹੀਨੇ ਹੀ 2 ਤਰੀਕ ਨੂੰ ਕਿਸ਼ਤ ਬਾਉਂਸ ਹੋਈ ਸੀਗੀ, ਕਿਸ਼ਤ ਯਾਨੀ ਕਿ ਲੇਟ ਹੋਈ ਸੀ। 2 ਤਰੀਕ ਇੰਸਟਾਲਮੈਂਟ ਆਉਂਦੀ ਹੈ ਜੀ।
ਕਿੰਨੇ ਰੁਪਏ ਦੀ ਕਿਸ਼ਤ ਸੀ?
2,13,000 ਰੁਪਏ ਦੀ।
ਤੇ ਕਿੰਨੇ ਕੁ ਸਾਲ ਹੋ ਗਏ ਲੋਨ ਚੱਲਦੇ ਨੂੰ?
55 ਮਹੀਨੇ ਹੋ ਚੁੱਕੇ ਜੀ, 53 ਤੋਂ 55 ਮਹੀਨੇ ਨਾਨ ਸਟਾਪ ਚੱਲਦੀ ਜੀ, ਕੋਈ ਦਿੱਕਤ ਅੱਜ ਤੱਕ ਕੋਈ ਲੇਟ ਨਹੀਂ ਹੈ ਜੀ।
ਇੰਨੀ ਇੰਨੀ ਪੇ ਕਰਦੇ ਸੀ ਤੁਸੀਂ?
ਨਹੀਂ, ਪੇ ਇਹਦੀ ਜੀ ਪਹਿਲੇ 2.5 ਲੱਖ ਰੁਪਏ ਸੀ, ਹੁਣ ਇਹਦਾ ਰੇਟ ਘੱਟ, ਰੇਟ ਆਫ ਇੰਟਰਸਟ ਘਟਣ ਕਰਕੇ 2,13,000 ਰੁਪਏ ਹੋ ਗਏ ਸੀ।
ਅੱਛਾ ਜੀ, ਤੇ ਇਹ ਸੁਸਾਈਡ ਕਿੱਥੇ ਕੀਤਾ ਇਹਨਾਂ ਨੇ?
ਸੁਸਾਈਡ ਇਹਨਾਂ ਨੇ ਆਪਣੀ ਦੁਕਾਨ ਤੇ ਕੀਤਾ ਜੀ।
ਦੁਕਾਨ ਤੇ?
ਹਾਂਜੀ।
ਪਹਿਲੇ ਦੱਸਿਆ ਸੀ ਕੋਈ ਫੈਕਟਰੀ ਸੀਗੀ?
ਹਾਂਜੀ, ਫੈਕਟਰੀ ਮੇਰੀ ਫੈਕਟਰੀ ਹੈ ਜੀ ਹੋਈ।
ਅੱਛਾ, ਨਾਲ ਹੀ ਫੈਕਟਰੀ ਹੈ ਉੱਥੇ ਹੀ ਹੈ?
ਇੱਕੋ ਹੀ ਫੈਕਟਰੀ ਪਲੱਸ ਦੁਕਾਨ ਹੈ ਜੀ।
ਅੱਛਾ, ਫੈਕਟਰੀ ਪਲੱਸ ਦੁਕਾਨ ਹੈ।
ਹਾਂਜੀ।
ਅੱਛਾ ਜੀ, ਤੇ ਹੁਣ ਬੈਂਕ ਮੈਨੇਜਰ ਕੀ ਕਹਿ ਰਿਹਾ ਤੁਹਾਨੂੰ?
ਬੈਂਕ ਮੈਨੇਜਰ ਹਜੇ ਤੱਕ ਤੇ ਉਹਨਾਂ ਨੇ ਕਿਸੇ ਨਾਲ ਅਸੀਂ ਕੋਈ ਕਾਲ ਨਹੀਂ ਕੀਤੀ ਹਜੇ ਤੱਕ ਉਹਨਾਂ ਨੂੰ, ਪਰ ਉਹਨਾਂ ਦੀ ਵੀਡੀਓਜ਼ ਮੇਰੇ ਕੋਲ ਹੈਗੀਆਂ ਜੀ। ਕੱਲ ਆ ਕੇ ਉਹਨਾਂ ਨੇ ਪੂਰਾ ਧਮਕਾਇਆ ਸਾਨੂੰ, ਮੇਰੇ ਫਾਦਰ ਸਾਹਿਬ ਨੂੰ ਧਮਕਾਇਆ, ਕੱਲ ਵੀ ਧਮਕਾਇਆ, ਪਰਸੋਂ ਵੀ ਧਮਕਾਇਆ, ਸੋਮਵਾਰ ਵੀ, ਸ਼ਨੀਵਾਰ ਵੀ। ਆਫਟਰ ਆਲ ਦੇਖੋ, ਆਰਬੀਆਈ ਦੇ ਘਰਾਂ ਗਾਈਡਲਾਈਨਸ ਹੈ, 6 ਵਜੇ ਤੋਂ ਬਾਅਦ ਕੋਈ ਵੀ ਬੈਂਕ ਤੁਹਾਨੂੰ ਨਹੀਂ ਕਰਮਚਾਰੀ ਨਹੀਂ ਗੱਲ ਕਰ ਸਕਦਾ ਔਰ ਆਪਣੇ ਪਰਸਨਲ ਨੰਬਰ ਤੋਂ ਤੇ ਕਦੀ ਵੀ ਨਹੀਂ ਕਰ ਸਕਦਾ। 6:45 ਵਜੇ ਸ਼ਨੀਵਾਰ ਆਏ ਨੇ ਪਹਿਲੀ ਵਾਰੀ, ਇਹਨਾਂ ਨੇ ਗੱਲ ਕੀਤੀ, ਇਹਨਾਂ ਨੂੰ ਕਿਹਾ ਕਿ ਅਸੀਂ ਮਾਰਕੀਟ ਛੁੱਟੀਆਂ ਹੋ ਰਹੀਆਂ, ਅਸੀਂ ਤੁਹਾਨੂੰ ਜਲਦੀ ਤੋਂ ਜਲਦੀ ਕਰ ਦਿਆਂਗੇ ਬਿਫੋਰ 30, ਚਾਹੇ ਮੰਡੇ ਨੂੰ ਕਰਦੀ ਚਾਹੇ ਟਿਊਜ਼ਡੇ ਨੂੰ ਕਰਦੀ। ਇਸ ਦੇ ਬਾਵਜੂਦ ਵੀ ਮੰਡੇ ਨੂੰ ਫਿਰ ਆਏ ਨੇ ਫਾਦਰ ਸਾਹਿਬ ਨੂੰ ਧਮਕਾਉਣ ਵਾਲਾ ਇੱਕ ਬੰਦਾ, ਉਹ ਐ ਜਿਵੇਂ ਗੁੰਡਾ ਬਣ ਕੇ ਜਿਵੇਂ ਆਉਂਦੇ ਨਾ, ਜਿਵੇਂ ਇੱਕ ਫਰੋਤੀ ਲੈਣ ਵਾਲੇ ਆਉਂਦੇ, ਉਸ ਤਰ੍ਹਾਂ ਆਏ ਨੇ, ਆ ਕੇ ਫਾਦਰ ਸਾਹਿਬ ਨੂੰ ਧਮਕਾਇਆ।
ਜਿਹੜੇ ਮੁਲਾਜ਼ਮ ਆਉਂਦੇ ਸੀ ਬੈਂਕ ਤੋਂ, ਉਹ ਉਹਨਾਂ ਨੇ I card ਜਾਂ ਯੂਨੀਫਾਰਮ ਪਾਈ ਹੁੰਦੀ?
ਹਾਂਜੀ। ਨਹੀਂ ਜੀ ਨਹੀਂ, ਇੱਕ ਨੇ I card, ਇੱਕ ਕੋ I card ਸੀ, ਬਾਕੀ ਕਿਸੇ ਜਿਹੜਾ ਪਹਿਲੇ ਆਂਦਾ ਸੀ ਉਹਦੇ ਕੋਲ ਕੋਈ I card ਨਹੀਂ ਸੀ, ਕੋਈ ਯੂਨੀਫਾਰਮ ਨਹੀਂ ਸੀ, ਇੱਕ ਕੋਲ ਸਿਰਫ ਯੂਨੀਫਾਰਮ ਸੀਗੀ।
ਉਹਦੀ ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ?
ਸੀਸੀਟੀਵੀ ਬਿਲਕੁਲ ਮਿਲੇਗਾ ਜੀ ਤੁਹਾਨੂੰ, ਸੀਸੀਟੀਵੀ ਹੈਗਾ, ਫੈਕਟਰੀ ਦੇ ਕੈਮਰੇ ਲੱਗੇ ਹੋਏ ਨੇ। ਉਸ ਤੋਂ ਇਲਾਵਾ ਫਾਦਰ ਸਾਹਿਬ ਦੀ ਪਰਸਨਲੀ ਆਪਣੀ ਵੀਡੀਓਜ਼ ਵੀ ਬਣੀ ਹੋਈ ਹੈ। ਉਸ ਤੋਂ ਬਾਅਦ ਸੁਸਾਈਡ ਕਰਨ ਤੋਂ ਪਹਿਲੇ ਵੀ ਉਹਨਾਂ ਦੀ ਵੀਡੀਓਜ਼ ਬਣੀ ਹੋਈ ਹੈ ਜੀ।
ਅੱਛਾ, ਜਦੋਂ ਇਹ ਸੁਸਾਈਡ ਕਰਨ ਤੋਂ ਪਹਿਲਾਂ ਜਦੋਂ ਤੁਹਾਡੇ ਫਾਦਰ ਸਾਹਿਬ ਨੇ ਇੱਕ ਨੋਟ ਲਿਖਿਆ, ਨੋਟ ਦੇ ਵਿੱਚ ਕੀ ਕੀ ਲਿਖਿਆ ਉਹਨਾਂ ਨੇ?
ਨੋਟ ਵਿੱਚ ਉਹਨਾਂ ਨੇ ਇਹ ਲਿਖਿਆ ਜੀ, 53 ਤੋਂ 55 ਕਿਸ਼ਤਾਂ ਮੈਂ ਬਿਨਾਂ ਲੇਟ ਕੋਈ ਅੱਜ ਤੱਕ ਕੋਈ ਬਾਉਂਸਿੰਗ ਨਹੀਂ, ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਟਾਈਮ ਤੋਂ ਵੀ ਟਾਈਮ, ਜੋ ਟਾਈਮ ਹੈ ਉਸ ਤੋਂ ਪਹਿਲੇ ਸਾਡੇ ਅਕਾਊਂਟ 'ਚ ਡਿਪੋਜ਼ਿਟ ਸੀ। ਇੱਕ ਕਿਸ਼ਤ ਥੋੜਾ ਲੇਟ ਹੋਣ ਕਰਕੇ ਸਾਨੂੰ ਇੰਨਾ ਕੁ ਜਿਹੜਾ ਥ੍ਰੈਟ ਕੀਤਾ, ਮਰਨ ਤੇ ਮਜਬੂਰ ਕੀਤਾ ਇਹਨਾਂ ਨੇ। ਤੇ ਮੈਂ ਸਰਕਾਰ ਤੋਂ ਚਾਹਾਂਗਾ ਸਖਤ ਤੋਂ ਸਖਤ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਤਾਂ ਕਿ ਇਹ ਹੋਰ ਕੋਈ ਹੈ ਜੋ ਸਟੈਪ ਮੇਰੇ ਮਾਪਿਓ ਨੇ ਕੀਤਾ ਹੈ, ਕੋਈ ਹੋਰ ਨਾ ਕਿਸੇ ਦਾ ਮਾਪਿਓ ਦਾ ਘਰ, ਕਿਸੇ ਬੱਚੇ ਦਾ ਘਰ ਨਾ ਉਜੜੇ। ਮੈਨੂੰ ਪਤਾ ਇਸ ਟਾਈਮ ਮੇਰੇ ਤੇ ਕੀ ਹਾਲਾਤ ਚੱਲ ਰਹੇ ਨੇ, ਮੇਰੇ ਬਾਰੇ ਕੋਈ ਨਹੀਂ ਜਾਣਦਾ ਇਸ ਟਾਈਮ ਮੇਰੇ ਤੇ ਕੀ ਬੀਤ ਰਹੀ ਹੈ।
ਕਿਹੜੇ ਬੈਂਕ ਤੋਂ ਲੋਨ ਸੀਗਾ?
IDFC first.
IDFC.
ਹਾਂਜੀ।
ਤੇ ਭਾਜੀ, ਤੁਹਾਡੇ ਮਦਰ ਵੀ ਉੱਥੇ ਹੀ ਸੀਗੇ ਸਵੇਰੇ ਸਵੇਰੇ?
ਹਾਂਜੀ, ਮਦਰ ਵੀ ਨਾਲ ਸੀਗੇ ਜੀ।
ਨਾ ਇਕੱਠੇ ਜਾਂਦੇ ਨੇ ਜੀ?
ਨਹੀਂ ਜੀ, ਮਦਰ ਬਾਅਦ ਚ ਗਏ ਨੇ, ਫਾਦਰ ਸਾਹਿਬ ਪਹਿਲੇ 5:30 ਵਜੇ ਗੁਰਦੁਆਰਾ ਸਾਹਿਬ ਤੋਂ ਹੋ ਕੇ ਸਿੱਧਾ ਜਾਂਦੇ ਨੇ ਜੀ।
ਅੱਛਾ, ਕਿੰਨੇ ਵਜੇ ਗਏ ਸੀ ਦੁਕਾਨ ਤੇ?
ਸਵੇਰੇ ਕੋਈ 5:30 6 ਵਜੇ ਚਲੇ ਗਏ ਸੀ ਜੀ।
ਕਿੰਨੇ ਵਜੇ?
5:30 6 ਵਜੇ ਸਵੇਰੇ ਗੁਰਦੁਆਰਾ ਸਾਹਿਬ ਤੋਂ ਉੱਥੇ ਚਲੇ ਗਏ ਸੀ।
ਅੱਛਾ, 7 ਵਜੇ ਗਏ ਸੀ?
5:30 6 ਵਜੇ, ਮੈਨੂੰ ਪੱਕਾ ਤਾਂ ਟਾਈਮ ਨਹੀਂ, 6 ਵਜੇ ਗਏ ਸੀ।
ਸ਼ੌਪ ਕਿੱਥੇ ਕਰਕੇ ਹੈਗੀ ਹੈ?
ਗਾਂਧੀ ਨਗਰ 'ਚ।
ਰਹਿਣ ਵਾਲੇ ਕਿੱਥੇ ਨੇ?
ਹਰਬੰਸਪੁਰ।
ਤੁਸੀਂ ਜੁਆਇੰਟ ਫੈਮਿਲੀ ਹੋ ਜਾਂ ਕੀ ਜਾਂ ਅਲੱਗ-ਅਲੱਗ ਰਹਿੰਦੇ ਹੋ?
ਭਾਜੀ, ਜੁਆਇੰਟ ਫੈਮਿਲੀ ਸਰ,
ਇਕੱਠੇ ਰਹਿੰਦੇ ਨੇ? ਠੀਕ ਹੈ।
ਸਾਡੇ ਕੋਲ ਇੰਟੀਮੇਸ਼ਨ ਆਈ ਸੀਗੀ ਜੀ, ਇਹ ਜਸਵੀਰ ਕੌਰ, ਜਸਵੀਰ ਸਿੰਘ ਤੇ ਇਹਨਾਂ ਦੀ ਵਾਈਫ ਜਿਹੜੀ ਕੁਲਦੀਪ ਕੌਰ ਹੈ, ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਸੁਸਾਈਡ ਕਰ ਲਿਆ ਜੀ। ਤੇ ਇਹਨਾਂ ਦੇ ਬੇਟੇ ਦੀ ਸਟੇਟਮੈਂਟ ਦੇ ਆਧਾਰ ਤੇ ਅਸੀਂ ਜਿਹੜੇ ਇਹਨਾਂ ਨੂੰ ਤੰਗ ਕਰਦੇ ਸੀ ਬੰਦੇ, ਉਹਨਾਂ ਦੇ ਖਿਲਾਫ ਅਸੀਂ ਪਰਚਾ ਦਰਜ ਕਰ ਦਿੱਤਾ।
ਕੀ ਕਾਰਨ ਦੱਸਿਆ ਗਿਆ ਇਹਨਾਂ ਦੇ ਬੇਟੇ ਨੇ, ਕਿਉਂ ਇਹਨਾਂ ਨੇ ਸੁਸਾਈਡ ਕੀਤਾ, ਕੀ ਕਾਰੋਬਾਰ ਸੀ ਇਹਨਾਂ ਦਾ?
ਇਹ ਹੌਜਰੀ ਦਾ ਕੰਮ ਕਰਦੇ ਆ ਜੀ। ਇਹਨਾਂ ਨੇ IDFC bank ਹੈਗੀ ਹੈ ਜੀ, IDFC first bank, ਉਹਨਾਂ ਤੋਂ 2 ਕਰੋੜ 38 ਲੱਖ ਦਾ ਲੋਨ ਲਿਆ ਸੀਗਾ ਜੀ, ਜਿਹਦੀਆਂ ਇਹ 55 ਕਿਸ਼ਤਾਂ ਭਰ ਚੁੱਕੇ ਨੇ। ਇਸ ਮਹੀਨੇ ਇਹਨਾਂ ਦੀ ਕਿਸ਼ਤ ਲੇਟ ਹੋ ਗਈ। ਕਿਸ਼ਤ ਲੇਟ ਹੋਣ ਕਰਕੇ ਬੈਂਕ ਵਾਲੇ ਇਹਨਾਂ ਦੇ ਘਰ ਗੇੜੇ ਮਾਰਦੇ ਸੀ। ਇਹਨਾਂ ਦੇ ਦੱਸਣ ਮੁਤਾਬਕ ਵੀ ਉਹਨਾਂ ਨੇ ਸਾਡੇ ਨਾਲ ਮਿਸਬਿਹੇਵ ਕੀਤਾ, ਸਾਨੂੰ ਤੰਗ ਪਰੇਸ਼ਾਨ ਕੀਤਾ।
ਤੇ ਹੁਣ ਮਾਮਲਾ ਦਰਜ ਕਰਤਾ ਹੈ?
ਅਸੀਂ ਮਾਮਲਾ ਦਰਜ ਕਰ ਰਹੇ ਹਾਂ ਜੀ, ਸਟੇਟਮੈਂਟ ਰਿਕਾਰਡ ਹੋ ਗਈ ਤੇ ਪੁਲਿਸ ਜਿਹੜੀ ਤਫਤੀਸ਼ ਅਸੀਂ ਕਰ ਰਹੇ ਹਾਂ ਜੀ।
ਕਿੰਨੇ ਬੰਦੇ ਦਾ ਮਾਮਲਾ ਦਰਜ ਹੈ?
ਇਹ ਇੱਕ ਬਾਈ ਨੇਮ ਆ ਜੀ, ਦੋ ਅਨਨੋਨ ਨੇ। ਹਾਂਜੀ, ਤਿੰਨ ਜਣਿਆਂ ਦੇ ਖਿਲਾਫ ਅਸੀਂ ਪਰਚਾ ਦਰਜ ਕੀਤਾ ਜੀ।